ਇਹ ਜੋ ਮੇਰੇ ਸਾਹਮਣੇ ਹੈ, ਇਹ ਪਿੰਡ ਚੂੰਨੀ ਕਲਾਂ ਦੀ ਮੰਡੀ ਹੈ। ਇਹ ਹੈ ਭਗਤਾ ਮਾਨਕਪੁਰ ਰੋਡ 'ਤੇ। ਇਹ ਜੋ ਰੋਡ ਹੈ, ਇਹ ਚਾਲੀ ਕੁ ਸਾਲ ਹੋਈ ਹੋਏ ਜੇ ਬਣੇ ਨੂੰ। ਇਸ ਦੇ ਚੜ੍ਹਦੇ ਪਾਸੇ ਪਿੰਡ ਚੁੰਨੀ ਖੁਰਦ, ਛੋਟੀ ਚੁੰਨੀ, ਅਤੇ ਦੂਜੇ ਪਾਸੇ ਵੱਡੀ ਚੁੰਨੀ, ਚੂੰਨੀ ਕਲਾਂ। ਇਹ ਦੋ ਪਿੰਡ ਹੈ ਬਿਲਕੁਲ ਇੱਕ ਸਾਥ। ਠੀਕ ਹੈ ਜੀ। ਇਹਨੂੰ ਚਾਲੀ ਕੁ ਸਾਲ ਹੀ ਹੋਏ ਆ। ਇਹਦੇ ਵਾਟਰ ਟੈਂਕੀ ਹੈ। ਠੀਕ। ਇਹ ਮੇਰੇ ਸਾਹਮਣੇ ਜੋ ਮਜ਼ਾਰ ਹੈ, ਮੰਡੀ ਦੇ ਵਿੱਚ ਹੈ, ਵੱਡੀ ਚੁੰਨੀ ਦੀ ਮੰਡੀ ਦੇ ਵਿੱਚ, ਭਗਤਾ ਸਾਈਡ ਦੇ ਵਿੱਚ ਜੋ ਮੰਡੀ ਬਣੀ ਹੈ। ਇਹ ਪਹਿਲਾਂ ਕੱਚੀ ਹੁੰਦੀ ਸੀ ਮਜ਼ਾਰ ਉੱਨੀ ਸੌ ਸੰਤਾਲੀ ਦੇ ਟਾਈਮ। ਇਹਦੇ ਆਲੇ ਦੁਆਲੇ ਖੇਤ ਹੁੰਦੇ ਤੇ ਫਿਰ ਮੰਡੀ ਬਣ ਗਈ ਅਤੇ ਹੁਣ ਇਹ ਖਾਲੀ ਰਹਿੰਦੀ ਹੈ ਆਲੇ ਦੁਆਲੇ ਤੋਂ। ਇੱਥੇ ਨਾ ਕਿਸੇ ਨੂੰ ਨਹੀਂ ਸੀ ਪਤਾ, ਹੁਣ ਤਾਂ ਇਹਨੂੰ ਬਲੈਤੀ ਸ਼ਾਹ ਬਾਬਾ ਕਹਿੰਦੇ। ਨਾਮ ਦਾ ਤਾਂ ਕਿਸੇ ਨੂੰ ਕਨਫਰਮ ਹੈ ਨਹੀਂ। ਇਹ ਉੱਨੀ ਸੌ ਪਝੱਤਰ ਕੁ ਦੇ ਵਿੱਚ ਆਣ ਕੇ ਪੱਕੀ ਬਣਾਈ ਹੈ ਪਿੰਡ ਵਾਲਿਆਂ ਨੇ। ਇਹ ਵੱਡੀ ਚੁੰਨੀ ਵਾਲੀ ਸਾਈਡ ਵਿੱਚ ਪੈ ਜਾਂਦੀ। ਇਹਦੇ ਪਿਛਲੇ ਪਾਸੇ ਮੰਡੀ ਲਈ ਪਾਣੀ ਦਾ ਬੰਦੋਬਸਤ ਹੈ। ਬਲੈਤੀ ਸ਼ਾਹ ਬਾਬਾ ਥੋੜ੍ਹਾ ਨੇੜੇ ਹੋ ਕੇ ਦੇਖ ਲੈਂਦੇ। ਠੀਕ ਹੈ ਜੀ। ਵੀਰਵਾਰ ਨੂੰ ਇੱਥੇ ਮੇਲਾ ਬਹੁਤ ਲੱਗਦਾ, ਹਰ ਵੀਰਵਾਰ।
ਠੀਕ ਹੈ। ਇਹ ਹੈ, ਇਹ ਭਗਤਾ ਰੋਡ ਦਾ ਚੌਂਕ ਹੈ। ਇਹ ਜੋ ਰੋਡ ਹੈ, ਇਹ ਉੱਨੀ ਸੌ ਪਚੱਤਰ ਦੇ ਵਿੱਚ ਬਣਿਆ। ਇੱਥੋਂ ਇੱਕ ਰਸਤਾ ਸਕੂਲ ਨੂੰ ਚਲਿਆ ਜਾਂਦਾ, ਸਰਕਾਰੀ ਸਕੂਲ ਨੂੰ, ਇੱਕ ਭਗਤੇ ਵੱਲ ਨੂੰ, ਭਗਤਾ ਵਾਸੀਆਂ ਨੂੰ, ਇੱਕ ਚੁੰਨੀ ਖੁਰਦ ਸਾਈਡ ਨੂੰ। ਇਹ ਚੁੰਨੀ ਖੁਰਦ ਸਾਈਡ ਨੂੰ ਜਾਂਦਾ ਅਤੇ ਉਹ ਮੇਨ ਰੋਡ ਨੂੰ ਜਾਂਦਾ। ਇੱਥੇ ਇੱਕ ਪ੍ਰਾਇਮਰੀ ਸਕੂਲ ਹੈ, ਚੁੰਨੀ ਸਾਈਡ ਦਾ ਬਣ ਗਿਆ ਵਾ ਇਹ ਚੁੰਨੀ ਸਕੂਲ, ਪ੍ਰਾਇਮਰੀ ਸਕੂਲ। ਉਹ ਵਿੱਚ ਦਰਖਤਾਂ ਦੇ ਵਿੱਚ ਨੂੰ ਦੇਖ ਨਹੀਂ ਰਿਹਾ। ਠੀਕ ਹੈ ਜੀ। ਇਹ ਉਹ ਰੋਡ ਹੈ ਜਿਹੜਾ ਸਕੂਲ ਨੂੰ ਜਾਂਦਾ ਹੈ, ਚੁੰਨੀ ਛੋਟੀ ਤੋਂ, ਛੋਟੀ ਚੁੰਨੀ ਤੋਂ ਸਕੂਲ ਵੱਲ ਨੂੰ। ਪਹਿਲਾਂ ਦੇ ਆਲੇ ਦੁਆਲੇ ਖੇਤ ਹੀ ਹੁੰਦੇ ਤੇ ਇਹ ਤਾਂ ਅੱਸੀ ਕੁ 'ਚ ਆਣ ਕੇ ਆਲੇ ਦੁਆਲੇ ਬਿਲਡਿੰਗਾਂ ਬਣਨੀਆਂ ਸ਼ੁਰੂ ਹੋ ਗਈਆਂ ਸੀ। ਪਹਿਲਾਂ ਇਹ ਕੱਚਾ ਹੁੰਦਾ ਸੀ, ਫਿਰ ਇੱਟਾਂ ਦਾ ਬਣ ਗਿਆ, ਹੁਣ ਪੂਰਾ ਰੋਡ ਬਣ ਗਿਆ। ਠੀਕ ਹੈ ਜੀ। ਹੁਣ ਅਸੀਂ ਤੁਹਾਨੂੰ ਲੈ ਜਾਵਾਂਗੇ ਉਹ ਇਤਿਹਾਸਕ ਥਾਵਾਂ 'ਤੇ ਜਿੱਥੇ ਜਿਸ ਨੂੰ ਹਰ ਕੋਈ ਯਾਦ ਕਰਦਾ ਔਰ ਯਾਦਗਾਰ ਹੈ ਵੀ ਨੇ। ਠੀਕ ਹੈ ਜੀ। ਇਹ ਪਿੰਡ ਇਹ ਪਿੰਡ ਵੱਡੀ ਚੁੰਨੀ ਦਾ ਤਲਾਅ ਏ। ਅਣਜਾਣ ਲੋਕ ਤਾਂ ਇਸ ਨੂੰ ਟੋਭਾ ਵੀ ਕਹਿੰਦੇ ਹੋਣਗੇ ਜਾਂ ਛੱਪੜ ਵੀ ਸਮਝਦੇ ਹੋਣਗੇ। ਪਿੰਡ ਦੇ ਦੱਖਣ ਵੱਲ ਹੈ। ਇਸ ਵਿੱਚ ਇਸ ਟਾਈਮ ਤਾਂ ਬਹੁਤ ਪਾਣੀ ਹੈ, ਪਰ ਤੁਹਾਡੀ ਜਾਣਕਾਰੀ ਦੇ ਲਈ ਦੱਸ ਦਿੰਦਾ, ਇਹ ਵਿੱਚ ਤੇ ਪੱਕਾ ਬਣਿਆ ਹੋਇਆ ਹੈ। ਘਾਟ ਨੇ ਪੱਕੇ ਬਣੇ ਹੋਏ ਨਹਾਉਣ ਦੇ ਲਈ। ਇਹਦੇ ਵਾਸਤੇ ਇੱਕ ਕਹਾਵਤ ਹੈ, ਅਕਸਰ ਕਹਿੰਦੇ ਸੁਣਿਆ ਵੀ ਇਹ ਲੱਖੀ ਸ਼ਾਹ ਬੰਜਾਰੇ ਨੇ ਬਹੁਤ ਦੇਰ ਪਹਿਲਾਂ ਬਣਾਇਆ ਸੀ। ਇਹਦੇ ਕੰਢੇ 'ਤੇ ਹੀ ਇੱਕ ਬਹੁਤ ਪੁਰਾਣਾ ਸਕੂਲ ਹੈ, ਅਠਾਰਾਂ ਸੌ ਸਤਵੰਜਾ ਦਾ ਬਣਿਆ ਵਾ, ਅਠਾਰਾਂ ਸੌ ਸਤਵੰਜਾ ਦਾ ਬਣਿਆ ਵਾ ਸਕੂਲ। ਸਕੂਲ ਵੀ ਤੁਹਾਨੂੰ ਦਿਖਾਵਾਂਗੇ। ਇਹਦੇ ਇਸ ਸਾਈਡ ਦੇ ਵਿੱਚ ਕੰਢੇ 'ਤੇ ਇੱਕ ਵਾਰ ਉਹ ਹੁੰਦੀ ਸਤੀ ਦੀ ਸਮਾਧ ਹੁੰਦੀ ਸੀ, ਹੁਣ ਤਾਂ ਪਾਣੀ ਦੇ ਵਿੱਚ ਚਲੀ ਗਈ। ਸਾਹਮਣੇ ਜਿਹੜੇ ਉਹ ਦੋ ਦਰਖਤ ਦਿੰਦੇ, ਇੱਥੇ ਘੱਟੋ ਘੱਟ ਪੰਜਾਹ ਦਰਖਤ ਪਿੱਪਲ ਅਤੇ ਬਰੋਟੇ ਅਤੇ ਨਿੰਬਾਂ ਦੇ ਹੁੰਦੇ ਸੀ ਕਿਸੇ ਟਾਈਮ, ਹੁਣ ਟੁੱਟ ਗਏ। ਇੱਥੇ ਗਰਾਊਂਡ ਹੈ ਸਕੂਲ ਦਾ। ਮੈਂ ਖੜ੍ਹਿਆ ਤਲਾਅ ਦੇ ਸ਼ਿਵ ਦੇ ਪਾਸੇ। ਇੱਧਰ ਪਸ਼ੂ ਹਸਪਤਾਲ ਵੀ ਬਣਿਆ ਵਾ ਇੱਕ, ਇਹ ਪਸ਼ੂ ਹਸਪਤਾਲ ਹੈ ਜੀ। ਇਹਦੇ ਪਿੱਛੇ ਇੱਕ ਮੰਦਰ ਹੈ ਬਹੁਤ ਸੋਹਣਾ। ਬਿਹਾਰ ਤੋਂ ਕੋਈ ਬਜ਼ੁਰਗ ਆਏ ਸੀ, ਉਹਨਾਂ ਨੇ ਇੱਥੇ ਹੀ ਤਪੱਸਿਆ ਕੀਤੀ ਹੈ, ਹੁਣ ਵੀ ਜਿੰਦਾ ਨੇ।
ਅਤੇ ਇੱਥੇ ਹੀ ਰਹਿੰਦੇ ਉਹ ਵੀ ਮੰਦਰ ਦੇ ਵਿੱਚ। ਮੰਦਰ 'ਚ ਚੱਲਦੇ ਹਾਂ ਆਪਾਂ, ਦੇਖਦੇ ਹਾਂ। ਅਤੇ ਇਸ ਸਾਈਡ ਦੇ ਵਿੱਚ ਫਿਰ ਗੁੱਗਾ ਮਾੜੀ ਥਾਨ, ਇਹ ਚੀਜ਼ਾਂ ਇਹਨਾਂ ਨੇ ਬਣਾ ਦਿੱਤੀਆਂ। ਬਹੁਤ ਸ਼ਾਨਦਾਰ ਰਮਣੀਕ ਜਗ੍ਹਾ ਹੈ। ਅਤੇ ਇਹ ਸਾਹਮਣੇ ਮੇਰੇ ਸਕੂਲ ਦੀ ਬਿਲਡਿੰਗ ਹੈਗੀ ਹੈ, ਇੱਧਰੋਂ ਘੱਟ ਦਿਖ ਰਹੀ ਦਰਖਤਾਂ ਕਰਕੇ। ਇਸ ਤਲਾਅ ਦੇ ਦੁਆਲੇ ਪੰਜ ਖੂਹ ਹੁੰਦੇ ਸੀ। ਚਾਰ ਖੂਹ ਤਾਂ ਹੁਣ ਮਿਟ ਚੁੱਕੇ ਆ, ਪਾਣੀ 'ਚ ਆ ਗਏ। ਇੱਕ ਖੂਹ ਹੈ ਅਜੇ ਵੀ ਇਹਦੇ ਕਿਨਾਰੇ 'ਤੇ, ਉਹ ਤੁਹਾਨੂੰ ਮੈਂ ਜ਼ਰੂਰ ਦਿਖਾ ਦਾਂਗਾ। ਇਹ ਵੱਡੀ ਚੁੰਨੀ, ਪੁਰਾਣਾ ਜ਼ਿਲ੍ਹਾ ਅੰਬਾਲਾ, ਫਿਰ ਰੋਪੜ ਹੋ ਗਿਆ ਅਤੇ ਹੁਣ ਫਤਿਹਗੜ੍ਹ ਸਾਹਿਬ ਦਾ ਹੈ। ਤਹਿਸੀਲ ਬਸੀ ਪਠਾਣਾ, ਸਰਹੰਦ ਰੋਜ਼ਾ ਸ਼ਰੀਫ ਦੇ ਪੰਦਰਾਂ ਕਿਲੋਮੀਟਰ ਦੀ ਦੂਰੀ 'ਤੇ। ਬਹੁਤ ਇਤਿਹਾਸਕ ਪਿੰਡ ਹੈ, ਬਹੁਤ ਪੁਰਾਣਾ ਪਿੰਡ ਹੈ ਅਤੇ ਬਹੁਤ ਅਮੀਰ ਲੋਕਾਂ ਦਾ ਪਿੰਡ ਹੈ। ਇੱਥੇ ਮੁਸਲਮਾਨ ਸ਼ਾਹ ਰਹਿੰਦੇ ਸੀ ਜਿਹੜੇ ਸੋਨੇ ਦਾ ਵਪਾਰ ਕਰਦੇ। ਠੀਕ ਹੈ ਜੀ। ਇਹ ਉਹ ਮੰਦਰ ਦੀ ਦੀਵਾਰ ਹੈ ਜਿਹੜਾ ਤੁਹਾਨੂੰ ਦੱਸਿਆ ਹੈ। ਇਹ ਵੀ ਲੱਗਦਾ ਉੱਨੀ ਸੌ ਸੰਤਾਲੀ ਤੇ ਪਹਿਲਾਂ ਦਾ ਹੈ। ਠੀਕ ਹੈ। ਬਹੁਤ ਸੋਹਣਾ ਬਣਿਆ ਵਾ ਮੰਦਰ ਹੈ। ਵੱਡੀ ਚੁੰਨੀ, ਜ਼ਿਲ੍ਹਾ ਅੰਬਾਲਾ ਅਤੇ ਹੁਣ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਉਹਨੂੰ ਦਿਖਾ ਦਿੰਦੇ ਹਾਂ ਜੀ ਇਹ ਮੰਦਰ। ਇਹ ਉਹ ਪੁਰਾਣਾ ਖੂਹ ਹੈ ਜਿਹੜਾ ਪੰਜਾਂ ਵਿੱਚ ਇੱਕ ਬਚਿਆ ਹੋਇਆ, ਟੋਭੇ ਦੇ ਤਲਾਅ ਦੇ ਕੰਢੇ 'ਤੇ ਹੈ। ਠੀਕ ਹੈ ਜੀ। ਇਹ ਮੇਰੇ ਸਾਹਮਣੇ ਜੋ ਸਕੂਲ ਹੈ, ਸਰਕਾਰੀ ਐਲੀਮੈਂਟਰੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਇਹ ਅਠਾਰਾਂ ਸੌ ਸਤਵੰਜਾ ਦੇ ਵਿੱਚ ਬਣਿਆ ਸੀ। ਉਰਦੂ ਮੀਡੀਅਮ ਸੀ ਉਦੋਂ। ਉੱਨੀ ਸੌ ਅਠਾਈ ਦੇ ਵਿੱਚ ਇਹ ਮਿਡਲ ਬਣਿਆ, ਉੱਨੀ ਸੌ ਪੈਂਹਠ ਦੇ ਵਿੱਚ ਇਹ ਹਾਈ ਬਣਿਆ। ਅਤੇ ਕਿਸੇ ਟਾਈਮ ਬਾਰਾਂ ਸੌ ਸਟੂਡੈਂਟ ਹੁੰਦਾ ਸੀ ਇਸ ਸਕੂਲ ਦੇ ਵਿੱਚ। ਘੱਟੋ ਘੱਟ ਪੰਜਾਹ ਪਿੰਡਾਂ ਦੇ ਬੱਚੇ ਇਸ ਸਕੂਲ 'ਚ ਪੜ੍ਹਦੇ ਸੀ। ਅਤੇ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਣ ਗਿਆ ਹੈ। ਠੀਕ ਹੈ ਜੀ। ਅੱਜ ਐਤਵਾਰ ਹੈ, ਸਕੂਲ ਬੰਦ ਹੈ, ਨਹੀਂ ਤਾਂ ਅੰਦਰ ਜਾ ਕੇ ਦੇਖਦੇ। ਠੀਕ ਹੈ ਜੀ।
ਮਸਜਿਦ ਦਾ ਗੇਟ ਹੈ ਇਹ, ਮਸਜਿਦ ਤੇ ਇੱਧਰ ਨਾਲ ਹੀ ਗੁਰਦੁਆਰਾ ਹੈ। ਪੁਰਾਣੀ ਇੱਟ ਦਾ ਇਹ ਬਣੀ ਹੋਈ, ਪੁਰਾਣੀ ਹੈ ਇਹ, ਠੀਕ ਹੈ ਜੀ। ਉਹ ਗੁਰਦੁਆਰਾ ਸਾਹਿਬ ਤੇ ਨਾਲ ਹੀ ਮਸਜਿਦ। ਕੋਈ ਪਹਿਲਾਂ ਮਸਜਿਦ ਤੇ ਫਿਰ ਗੁਰਦੁਆਰਾ, ਦੋਨੋਂ ਇੱਕੋ ਸਾਥ, ਠੀਕ ਹੈ ਜੀ। ਬਾਰੀਆਂ ਦਾ ਮਹੱਲਾ ਹੈ, ਪੁਰਾਣੇ ਘਰ ਇਹ ਸਾਰੇ, ਠੀਕ ਹੈ ਜੀ। ਇੱਧਰ ਸਾਰੇ ਸਿੱਖ ਰਹਿੰਦੇ ਸੀ, ਪੁਰਾਣੇ ਮੁਸਲਮਾਨ, ਠੀਕ ਹੈ। ਹਾਂਜੀ, ਇਹ ਜੋ ਦੀਵਾਰ ਹੈ ਕਿਲ੍ਹੇ ਦੀ ਦੀਵਾਰ ਹੈ, ਇੱਥੇ ਕਿਲ੍ਹਾ ਹੁੰਦਾ ਸੀ, ਬਹੁਤ ਉੱਚੀਆਂ ਉੱਚੀਆਂ ਦੀਵਾਰਾਂ ਹੁੰਦੀਆਂ ਸੀ, ਢਹਿ ਗਈਆਂ ਹੁਣ ਤਾਂ। ਇਸ ਤਰ੍ਹਾਂ ਦੇ ਮਕਾਨ ਸੀ ਪਹਿਲਾਂ, ਠੀਕ ਹੈ ਜੀ। ਇਹ ਵੀ ਕਿਲ੍ਹੇ ਦੀ ਦੀਵਾਰ ਸੀ, ਇਹ ਹੁਣ ਤਾਂ ਢਹਿ ਗਈ ਹੈ, ਹੋਰ ਰਿਪੇਅਰ ਹੋ ਗਈ, ਠੀਕ ਹੈ ਜੀ। ਪੁਰਾਣਾ ਏਰੀਆ ਇਹ। ਇਹ ਜੋ ਪਿੱਪਲ ਦੇਖਦੇ ਹਾਂ, ਇਹ ਕਬਰਾਂ ਹੈ ਪੁਰਾਣੀਆਂ, ਠੀਕ ਹੈ ਜੀ। ਇਹ ਚੂੰਨੀ ਕਲਾਂ ਦੇ ਪਿੰਡ ਚੂੰਨੀ ਕਲਾਂ, ਬੜੀ ਚੁੰਨੀ ਕਹਿੰਦੇ ਜਿਹਨੂੰ, ਇਹਦੇ ਛਿਪਦੇ ਪਾਸੇ ਹੈ, ਠੀਕ ਹੈ ਜੀ। ਹੁਣ ਤਾਂ ਲੋਕ ਇੱਥੇ ਪਾਥੀਆਂ ਵਗੈਰਾ ਬਣਾਉਂਦੇ, ਠੀਕ ਹੈ ਜੀ। ਇਹ ਦੋ ਮਕਬਰੇ ਵੀ ਹੈ ਇਹਦੇ ਵਿੱਚ ਪੁਰਾਣੇ, ਠੀਕ ਹੈ। ਹਾਂਜੀ, ਕੋਈ ਨੀ, ਨੇੜੇ ਹੋ ਕੇ ਦੇਖ ਲੈਂਦੇ। ਇਹ ਹੈ ਮਕਬਰਾ ਪੁਰਾਣਾ, ਠੀਕ ਹੈ ਜੀ। ਕੋ ਅੱਗੇ ਲਓ ਜੀ, ਦੇਖੋ ਪੁਰਾਣੀਆਂ ਨਿਸ਼ਾਨੀਆਂ।
ਇਹ ਇੱਕ ਦਰਵਾਜ਼ਾ ਹੁੰਦਾ ਸੀ ਇੱਥੇ, ਠੀਕ ਹੈ। ਇਹ ਇੱਥੇ ਖੂਹ ਸੀ, ਖੂਹ ਬੰਦ ਕਰ ਦਿੱਤਾ ਹੁਣ, ਸੋਹਣਾ ਬਣਾਇਆ ਵਾ। ਠੀਕ ਹੈ। ਇਹ ਦੋਨੋਂ ਦਰਵਾਜ਼ਾ ਹੁੰਦਾ ਸੀ, ਇਹ ਪੱਕਾ ਵੱਡਾ ਦਰਵਾਜ਼ਾ। ਠੀਕ ਹੈ ਜੀ। ਇਹ ਪੁਰਾਣੀਆਂ ਇੱਟਾਂ ਦੀ ਬਣਿਆ ਵਾ ਹੁਣ ਵੀ। ਠੀਕ ਹੈ। ਹੁਣ ਤਾਂ ਇਹ ਚਬੂਤਰੇ ਬਣਾ ਲਏ ਬੈਠਣ ਵਾਸਤੇ। ਠੀਕ ਹੈ। ਖੇਡ ਰਹੇ ਹੋ? ਖੇਡ ਰਹੇ ਹੋ? ਇੱਕ ਇਹ ਸਾਹਮਣੇ ਪੁਰਾਣਾ ਖੂਹ ਹੈ, ਬੰਦ ਹੋ ਚੁੱਕਿਆ। ਇੱਥੋਂ ਇਹ ਬਾਜ਼ਾਰ ਸ਼ੁਰੂ ਹੋ ਜਾਂਦਾ ਸੀ, ਪੁਰਾਣਾ ਬਾਜ਼ਾਰ। ਕਿਸੇ ਟਾਈਮ ਇੱਥੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ ਹੁੰਦੀ। ਇਹ ਸਾਰੀਆਂ ਦੁਕਾਨਾਂ ਹੁੰਦੀਆਂ ਸੀ, ਬੰਦ ਹੋ ਚੁੱਕੀਆਂ ਹੁਣ। ਇਹ ਦੇਖੋ, ਇਹ ਵੀ ਬੰਦ ਹੋ ਗਈ, ਇਹ ਬੰਦ ਹੋ ਗਿਆ। ਬਹੁਤ ਦੁਕਾਨਾਂ ਸੀ ਇੱਥੇ। ਠੀਕ ਹੈ। ਕਿਸੇ ਟਾਈਮ ਇਸ ਬਾਜ਼ਾਰ 'ਚ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ ਹੁੰਦੀ। ਹਾਂਜੀ, ਇਹ ਬਾਜ਼ਾਰ ਬਾਹਰ ਚਲਿਆ ਗਿਆ। ਇੱਕ ਇਹ ਦਰਵਾਜ਼ਾ ਹੁੰਦਾ ਤਾ ਜੀ, ਦੋ ਦਰਵਾਜ਼ੇ ਤੇ ਇਸ ਪਿੰਡ ਦੇ, ਇਹ ਢਹਿ ਚੁੱਕਿਆ, ਇਹ ਖਤਮ ਹੋ ਗਿਆ ਹੁਣ ਤਾਂ। ਇੱਥੇ ਛੱਤ ਹੁੰਦੀ ਸੀ, ਦੇਖਿਆ ਇਸ ਨੂੰ। ਇਹ ਦੇਖੋ ਉੱਪਰ ਵੀ ਹੈ। ਠੀਕ ਹੈ ਜੀ। ਹੁਣ ਅਸੀਂ ਬਾਜ਼ਾਰ 'ਚ ਜਾਵਾਂਗੇ। ਠੀਕ ਹੈ ਜੀ। ਕੋਈ ਕੋਈ ਦੁਕਾਨ ਹੈ ਹੁਣ ਤਾਂ ਇਸ ਬਾਜ਼ਾਰ 'ਚ। ਠੀਕ। ਕਿਸੇ ਟਾਈਮ ਇੱਥੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ ਹੋਇਆ ਕਰਦੀ, ਰੌਣਕ ਰਹਿੰਦੀ ਸੀ ਪੂਰੀ। ਘੱਟੋ ਘੱਟ ਪੰਜਾਹ ਪਿੰਡਾਂ ਦੇ ਲੋਕ ਇੱਥੋਂ ਹੀ ਆਪਣਾ ਸਮਾਨ ਖਰੀਦਦੇ ਹੁੰਦੇ ਸੀ। ਸੋਨੇ ਦੀਆਂ ਦੁਕਾਨਾਂ ਹੁੰਦੀਆਂ ਸੀ ਇੱਥੇ, ਸੋਨੇ ਦਾ ਵਪਾਰ ਕਰਦੇ ਤੇ ਲੋਕ ਇੱਥੇ ਦੇ। ਉਹ ਸਭ ਮੁਸਲਮਾਨ ਵਪਾਰੀ ਚਲੇ ਗਏ। ਠੀਕ ਹੈ ਜੀ। ਅਤੇ ਇੱਕ ਖੂਹ ਤੁਹਾਨੂੰ ਹੋਰ ਦਿਖਾਉਂਦਾ।
ਉਹ ਸਾਹਮਣੇ ਚਿੱਟਾ ਖੂਹ, ਇਹ ਮੁਸਲਮਾਨਾਂ ਦਾ ਹੁੰਦਾ ਸੀ। ਇਹ ਕੋਠੀ ਵੀ ਮੁਸਲਮਾਨਾਂ ਦੀ ਹੁਣ ਇਸ ਟਾਈਮ ਵੀ। ਠੀਕ ਹੈ। ਇੱਥੇ ਇੱਕ ਪਿੱਪਲ ਹੁੰਦਾ ਸੀ ਬਹੁਤ ਵੱਡਾ, ਹੁਣ ਤਾਂ ਹੈ ਨਹੀਂ। ਠੀਕ ਹੈ। ਇਹ ਜੋ ਰਸਤਾ ਏ, ਇਹ ਚੁੰਨੀ ਖੁਰਦ ਤੋਂ ਜਾਂਦਾ, ਇਹੀ ਮੇਨ ਰਸਤਾ ਦਾ ਬਾਜ਼ਾਰ ਆਉਣ ਲਈ। ਠੀਕ ਹੈ ਜੀ। ਬਾਜ਼ਾਰ ਚੂੰਨੀ ਕਲਾਂ ਜੱਟ ਸਿੰਘ। ਇਹ ਕੋਠੀਆਂ ਨਵੀਆਂ ਬਣੀਆਂ, ਖੇਤ ਹੀ ਹੁੰਦੇ ਤੇ ਇੱਥੇ ਸਾਰੇ। ਠੀਕ ਹੈ ਜੀ। ਇਹ ਹੈ ਜੀ ਡਿਸਪੈਂਸਰੀ ਹੈਲਥ ਸੈਂਟਰ ਚੂੰਨੀ ਕਲਾਂ ਦਾ, ਵੱਡੀ ਚੁੰਨੀ ਦਾ ਹੈਲਥ ਸੈਂਟਰ। ਇਹ ਬੱਸ ਅੱਡੇ ਦੇ ਵਿੱਚ ਹੈ। ਠੀਕ ਹੈ ਜੀ। ਇਹ ਕਾਰ ਜਾ ਰਹੀ ਹੈ ਜਿਸ ਰਸਤੇ ਨੂੰ, ਇਹ ਹੈ ਭਗਤਪੁਰਾ ਰੋਡ। ਮੈਂ ਇਸ ਟਾਈਮ ਬੱਸ ਅੱਡੇ 'ਤੇ ਹੈ। ਠੀਕ ਹੈ ਜੀ। ਹੁਣ ਜਿਹੜਾ ਬਾਜ਼ਾਰ ਪਿੰਡ ਵਿੱਚ ਸੀ ਉਹ ਤਾਂ ਰਿਹਾ ਨਹੀਂ, ਹੁਣ ਬਾਜ਼ਾਰ ਇੱਥੇ ਆ ਗਿਆ। ਇਹ ਬੱਸ ਸਟੈਂਡ ਹੈ। ਹਾਂਜੀ, ਨਵਾਂ ਬੱਸ ਸਟੈਂਡ ਬਣਿਆ ਇਹ ਬੈਠਣ ਨੂੰ। ਠੀਕ ਹੈ ਜੀ। ਬੱਸਾਂ ਆਉਂਦੀਆਂ ਜਾਂਦੀਆਂ। ਇਹ ਬਾਜ਼ਾਰ, ਇਹ ਬੱਸ ਜਾ ਰਹੀ ਹੈ ਸਰਹਿੰਦ ਨੂੰ, ਸਰਹਿੰਦ ਰੋਜ਼ਾ ਸ਼ਰੀਫ ਵੱਲ, ਪੰਦਰਾਂ ਕਿਲੋਮੀਟਰ ਇੱਥੋਂ। ਇਹ ਫਰੂਟਾਂ ਦੀਆਂ ਰੇਹੜੀਆਂ। ਓਹੋ, ਅੱਜ ਤਰੀਕ ਪੱਚੀ ਹੈ, ਅੱਜ ਮਾਰਕੀਟ ਬੰਦ ਹੁੰਦੀ ਹੈ ਪੱਚੀ ਤਰੀਕ ਨੂੰ, ਹਰ ਮਹੀਨੇ ਦੀ ਪੱਚੀ ਤਰੀਕ ਨੂੰ। ਠੀਕ ਹੈ ਜੀ। ਪਰ ਫਿਰ ਵੀ ਬਹੁਤ ਰੌਣਕ ਰਹਿੰਦੀ ਹੈ, ਬਹੁਤ ਰੌਣਕ ਰਹਿੰਦੀ ਹੈ। ਠੀਕ ਹੈ ਜੀ। ਬਹੁਤ ਤਿੰਨ ਕਿਲੋਮੀਟਰ ਦੇ ਵਿੱਚ ਬਾਜ਼ਾਰ ਹੈ ਇਹ, ਪੂਰੇ ਤਿੰਨ ਕਿਲੋਮੀਟਰ ਦਾ ਬਾਜ਼ਾਰ ਹੈ ਇਹ। ਸੱਤ ਅੱਠ ਤਾਂ ਬੈਂਕ ਹੀ ਹੈ ਇੱਥੇ ਇਸ ਟਾਈਮ। ਪਿੰਡ ਦੇ ਦੋਨਾਂ ਸਾਈਡਾਂ 'ਤੇ ਪੈਟਰੋਲ ਪੰਪ, ਡਾਕਖਾਨਾ ਇਸ ਪਿੰਡ ਦੇ ਵਿੱਚ ਵੱਡਾ, ਪੰਚਾਇਤ ਘਰ ਵੱਡਾ, ਸਭ ਕੁਛ ਹੈ ਇਸ ਪਿੰਡ ਦੇ ਵਿੱਚ, ਹਰ ਸਹੂਲਤ ਇਸ ਪਿੰਡ ਦੇ ਵਿੱਚ।
ਠੀਕ ਹੈ ਜੀ।